ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਮਾਨਸਾ ਸ਼ਹਿਰ ਵਿੱਚ ਰੋਡ ਸ਼ੋਅ ਕੱਢਿਆ ਜਾਣਾ ਸੀ, ਪਰ ਮਾਨਸਾ ਸ਼ਹਿਰ ਦੇ ਗਊਸ਼ਾਲਾ ਰੋਡ ਦੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਦੁਕਾਨਦਾਰਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਆਰੋਪ ਲਾਉਂਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਸਵੇਰ ਤੋਂ ਤੰਗ ਪਰੇਸ਼ਾਨ ਕਰ ਰਹੀ ਹੈ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਬਲਜੀਤ ਸਿੰਘ ਸੇਠੀ ਜੀ, ਮੈਂ ਸ਼ਹਿਰੀ ਬੰਦਾ ਜੀ।
ਕੀ ਕਹੂੰਗਾ ਅੱਜ ਸਾਰੇ ਬਾਜ਼ਾਰ ਵਾਲੇ?
ਸ਼ਹਿਰ ਦੇ ਵਿੱਚ ਸਾਡੀ ਦੁਕਾਨ ਹੈ ਗਊਸ਼ਾਲਾ ਦੇ ਕੋਲੇ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਤੰਗ ਕੀਤਾ ਗਿਆ। ਜੇ ਕੋਈ ਮੋਟਰਸਾਈਕਲ ਖੜਾ ਜਾਂ ਕੋਈ ਕੈਂਪਰ ਤੱਕ ਪਏ ਨੇ, ਕੈਂਪਰ ਤੱਕ ਵੀ ਇਹਨਾਂ ਨੇ ਕਿਹਾ ਵੀ ਅਸੀਂ ਬਾਹਰ ਚੱਕ ਕੇ ਸੁੱਟ ਦਾਂਗੇ, ਇੱਥੋਂ ਚੱਕ ਲਓ। ਇਹੋ ਜਿਹੀ ਗੁੰਡਾਗਰਦੀ, ਇਹੋ ਜਿਹੀ ਗੁੰਡਾਗਰਦੀ ਭਗਵੰਤ ਮਾਨ ਦੇ ਆਉਣ ਕਾਰਨ ਇਹ ਸੀਐਮ ਆ ਰਿਹਾ, ਉਹਦੇ ਕਾਰਨ ਸਾਰਾ ਕੁਝ ਹੋ ਰਿਹਾ।
ਕੀ ਕਾਰਨ ਹੈ, ਕਿਉਂ ਕੀਤਾ?
ਇਹ ਕਹਿੰਦਾ ਸੀ ਮੈਂ ਆਮ ਆਦਮੀ ਪਾਰਟੀ ਆਮ ਬੰਦਾ, ਇਹ ਤਾਂ ਖਾਸ ਨਾਲੋਂ ਵੀ ਟੱਪ ਗਿਆ। ਪਹਿਲਾਂ ਵੀ ਸੀਐਮ, ਪਹਿਲਾਂ ਵੀ ਸਾਰੇ ਸੀਐਮ ਆਉਂਦੇ ਰਹੇ ਨੇਗੇ, ਇਹੋ ਜਿਹਾ ਕੰਮ ਕਦੇ ਹੋਇਆ ਨਹੀਂ, ਨਾ ਕਦੇ ਹੋਵੇ।
ਸਾਰਾ ਬਾਜ਼ਾਰ ਬੰਦ ਹੈ,
ਜਿਹੜਾ ਕੁਝ ਅੱਜ ਹੋਇਆਗਾ ਉਹ ਕਦੇ ਵੀ ਨਹੀਂ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਇਆ। ਅਕਾਲੀ ਸਰਕਾਰ ਵੀ ਰਹੀ ਹੈ, ਲੋਕਾਂ ਦੀ ਜ਼ਬਰਦਸਤੀ ਮੰਨ ਕੇ ਸਮਾਨ ਚੱਕਿਆ ਗਿਆ, ਸਮਾਨ ਮੰਨ ਕੇ ਕਹਿੰਦੇ ਸੁੱਟ ਦਿਆਂਗੇ ਅਸੀਂ। ਪ੍ਰਸ਼ਾਸਨ ਨੇ ਇਹ ਗੱਲਾਂ ਕਹੀਆਂ, ਦੁਕਾਨਦਾਰਾਂ ਨੇ ਅੱਕ ਕੇ ਦੁਕਾਨਾਂ ਬੰਦ ਕੀਤੀਆਂ ਜੀ।
ਦੁਕਾਨਦਾਰ ਰੱਖ ਕੇ ਦੁਕਾਨਾਂ ਬੰਦ ਕਰ। ਦੁਕਾਨਦਾਰ ਤਾਂ ਕੁਛ ਨਹੀਂ ਕਹਿੰਦੇ, ਪਰ ਵੀ ਅਸੀਂ ਪਰੇਸ਼ਾਨ ਆਈਏ। ਅਸੀਂ ਅੱਜ ਸਵੇਰ ਤੋਂ ਇਹਨਾਂ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਪ੍ਰਸ਼ਾਸਨ ਨੇ। ਸਾਡੀਆਂ ਮਤਲਬ ਕਿ ਵੀ ਦੁਕਾਨਾਂ ਤੇ ਸਮਾਨ ਪਿਆ ਸੀ, ਉਹ ਵੀ ਅੰਦਰ ਚੱਕ ਕੇ ਸਿੱਟਤਾ ਉਹਨਾਂ ਨੇ। ਜਿਹੜਾ ਕੁਛ ਗਾਹਕ ਆਉਂਦਾ ਸਾਡਾ, ਉਹਨੂੰ ਵੀ ਖੜਨ ਨਹੀਂ ਦਿੱਤਾ ਇਹਨਾਂ ਨੇ। ਬਸ ਸਾਨੂੰ ਇਹੀ ਪਰੇਸ਼ਾਨੀ ਹੈ ਜੀ। ਹੁਣ ਅਸੀਂ ਅੱਕ ਕੇ ਦੁਕਾਨਾਂ ਬੰਦ ਕੀਤੀਆਂ ਨੇ।
ਕੀ ਕਾਰਨ ਆ ਵੀ ਕੀ
ਕਾਰਨ ਅੱਜ ਮੁੱਖ ਮੰਤਰੀ ਸਾਹਿਬ ਜੀ ਨੇ ਆਉਣਾ ਸਾਡੇ ਸ਼ਹਿਰ ਦੇ ਵਿੱਚ, ਇਹੀ ਕਾਰਨ ਹੈ ਜੀ।
ਨਹੀਂ, ਮੁੱਖ ਮੰਤਰੀ ਦੁਕਾਨਾਂ ਬੰਦ ਨੂੰ ਦੇਖਣ ਆ ਰਿਹਾ, ਕੀ ਦੇਖਣ ਆ ਰਿਹਾ, ਕੀ ਕਹਿੰਦੇ ਆ ਪੁਲਿਸ?
ਇਹ ਤਾਂ ਦੇਖੋ ਉਹਨਾਂ ਨੂੰ ਪਤਾ ਹੀ ਵੀ ਉਹ ਬੰਦ ਨੂੰ ਦੇਖਣ ਆ ਰਹੇ ਕਿ ਸਭ ਵੋਟਾਂ ਮੰਗਣ ਆਏ ਨੇ, ਇਹ ਤਾਂ ਉਹਨਾਂ ਨੇ ਦੇਖਣਾ ਜੀ।
ਜਿਹੜਾ ਪੁਲਿਸ ਅਫਸਰ ਜੀ ਆਇਆ ਸੀਗਾ ਸਾਡੀ ਦੁਕਾਨ ਦੇ ਉੱਤੇ, ਚਾਰ ਦੁਕਾਨਦਾਰ ਲਵੇ ਮੇਰੇ ਕੋਲੇ ਖੜੇ ਸੀਗੇ। ਉਹਨਾਂ ਨੂੰ ਕਹਿਣਾ ਵੀ ਅਸੀਂ ਕਿਹਾ ਵੀ ਸਾਡੀਆਂ ਦੇਖੋ ਸੜਕ ਖਾਲੀ ਹੈ, ਬਿਲਕੁਲ ਖਾਲੀ ਸੜਕ ਹੈ, ਨਾਲ ਇਹਦੇ ਉੱਤੇ ਜਿਹੜਾ ਬਣਿਆ ਹੋਇਆ ਉਹਦੇ ਉੱਤੇ ਸਮਾਨ ਪਿਆ ਸੀਗਾ। ਉਹ ਕਹਿੰਦਾ ਇਹਨੂੰ ਚੱਕ ਲਓ, ਨਹੀਂ ਮੇਰੀ ਕ੍ਰੇਨ ਇੱਥੋਂ ਚੱਕ ਕੇ ਲੈ ਕੇ ਜਾਊਗੀ। ਉਦੋਂ ਬਾਅਦ ਸਮਝੋ ਸ਼ਟਰ ਸਿੱਟੋ, ਚਾਹੇ ਬੰਦ ਕਰੋ ਚਾਹੇ ਖੋਲੋ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਸਾਰੀਆਂ ਦੁਕਾਨਾਂ ਨਾਲ ਨਾਲ ਬੰਦ ਕਰਾਈਆਂ।
ਇਹ ਕਿਉਂ ਕੀਤਾ ਗਿਆ? ਖਰਚ ਇੱਕ ਮਿੰਟ ਯਾਰ,
ਇਹ ਕੋਈ ਕਹਿੰਦੇ ਭਗਵੰਤ ਮਾਨ ਜੀ ਆ ਰਹੇ ਨੇ, ਓਨੀ ਦੇਰ ਤੁਸੀਂ ਇਹ 1 ਘੰਟੇ ਦਾ ਕੰਮ ਹੈ, ਤੁਸੀਂ ਆਪਣੀਆਂ ਦੁਕਾਨਾਂ ਬੰਦ ਕਰੋ ਚਾਹੇ ਖੋਲੋ, ਪਰ ਇਹਨੂੰ ਇੱਥੋਂ ਸਾਰਾ ਸਮਾਨ ਚੱਕ ਕੇ ਆਪਦਾ ਸ਼ਟਰ ਸਿੱਟ ਜਾਓ।
ਇੰਨੇ ਸਰਕਾਰਾਂ ਆ ਕੇ ਬਾਗੇ ਕਦੇ ਕੁਝ ਦੇਖਿਆ ਨਹੀਂ ਇਹ ਜਿਹਾ।
ਇਹਦੀ ਵੀ ਬਣਾ ਲਓ।
ਸਿੰਦਰ ਸਿੰਘ ਹੈ ਜੀ।
ਕੀ ਕਹੂੰਗਾ ਸਾਰੇ ਦੁਕਾਨਦਾਰ ਇਕੱਠੇ ਹੋਏ
ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ ਜੀ ਸਵੇਰ ਤੋਂ ਹੀ। ਸਾਰੇ ਰਸਤੇ ਜਿੰਨੇ ਹੈਗੇ ਸਾਰੇ ਬੰਦ ਨੇ, ਸਾਰਾ ਬਿਜ਼ਨਸ ਠੱਪ ਕਰਤਾ, ਵਪਾਰੀਆਂ ਨਾਲ ਧੱਕਾ ਕਰ ਰਿਹਾ ਪ੍ਰਸ਼ਾਸਨ। ਇਹ ਇਸ ਤਰੀਕੇ ਨਾਲ ਵੋਟਾਂ ਲੈਣਗੇ? ਇਹ ਤਾਂ ਕਹਿੰਦੇ ਸੀ ਆਮ ਆਦਮੀ ਆ। ਇਹ ਤਾਂ ਅੱਜ ਤੱਕ ਕਦੇ ਵੀ ਸੀਐਮ ਬਹੁਤ ਆ ਗਏ ਪਹਿਲਾਂ, ਅੱਜ ਤੱਕ ਕਦੇ ਵੀ ਇਹੋ ਜਿਹੇ ਹਾਲਾਤ ਨਹੀਂ ਹੋਏ ਸੀ। ਜਿੰਨੇ ਰਾਹ ਨੇ ਸਾਰੇ ਬੰਦ ਨੇ, ਆਮ ਜਿਹੜੇ ਸਾਰੀਆਂ ਗਲੀਆਂ ਬੰਦ ਨੇ, ਕਿਸੇ ਨੂੰ ਆਉਣ ਜਾਣ ਦਿੱਤਾ ਨਹੀਂ ਜਾਂਦਾ, ਨਾ ਸਾਡੇ ਮੋਟਰਸਾਈਕਲ ਖੜਦੇ ਨੇ। ਜਿਹੜੀਆਂ ਚਾਰ ਵੋਟਾਂ ਪੈਣੀਆਂ ਸੀ ਉਹਨਾਂ ਨੂੰ ਹੁਣ ਉਹ ਵੀ ਨਹੀਂ ਪੈਣੀਆਂ।
ਸਾਰਾ ਬਾਜ਼ਾਰ ਇੱਕ ਤਰਫਾ ਹੋ ਕੇ ਸਾਰਾ ਬੰਦ ਕਰਤਾ ਜੀ। ਮੁਰਦਾਬਾਦ ਦੇ ਨਾਰੇ ਲੱਗ ਰਿਹਾ ਪੰਜਾਬ ਸਰਕਾਰ ਦੇ। ਸੀਐਮ ਦਾ ਸਵਾਗਤ ਹੋ ਰਿਹਾ, ਆ ਕੇ ਦੇਖੋ ਤੁਸੀਂ।
ਦੇਖਿਆ ਆਪਾਂ ਵੀ ਦੁਕਾਨਾਂ ਬੰਦ ਕਰਾ ਦਿਓ, ਅਸੀਂ ਕਿਹੜਾ ਗੁੰਡਾਗਰਦੀ ਕਰਦੇ ਆ? ਪ੍ਰਸ਼ਾਸਨ ਇੰਨਾ ਤੰਗ ਕਰੀ ਜਾਂਦਾ ਸਾਨੂੰ ਸੁਬਾਹ ਤੋਂ, ਸੱਟ ਦੋ ਬਾਹਰ ਮਾਲਕ, ਐ ਕਰ ਦੋ, ਐ ਕਰ ਦੋ ਜੀ, ਬਸ ਆਹ ਕੰਮ ਆ।
ਅੱਜ ਲੰਮੇ ਸਮੇਂ ਬਾਅਦ ਜਿਹੜਾ ਬਾਜ਼ਾਰ ਆ ਉਹ ਖਾਲੀ ਦਿਖਿਆ ਨਹੀਂ ਇੱਥੇ ਹਮੇਸ਼ਾ ਜਾਮ।
ਅੱਜ ਦੇਖਿਆ ਜੀ, ਇੰਨੀਆਂ ਸਰਕਾਰਾਂ ਆ ਕੇ ਚਲੀ ਗਈਆਂ, ਕਦੇ ਦੇਖੀ ਨਹੀਂ ਸਰ। ਇੰਨੀਆਂ ਸਰਕਾਰਾਂ ਆ ਕੇ ਚਲੀ ਗਈਆਂ, ਕਦੇ ਦੇਖੀ ਨਹੀਂ ਇਹੋ ਜਿਹਾ ਕੁਛ ਜਿਹੜਾ ਹੁਣ ਦੇਖ ਰਹੇ ਆਂਗੇ।
ਨਹੀਂ, ਜਿਹੜਾ ਇਹ ਮਿਸਬਿਹੇਵ ਕੀਤਾ ਜਾਂ ਦੁਕਾਨਦਾਰਾਂ ਨਾਲ ਧੱਕਾ ਕੀਤਾ, ਕਿਹਨੇ ਕੀਤਾ?
ਇਹਨਾਂ ਨੂੰ ਜਿਹੜਾ ਸਰਕਾਰ ਹੀ ਕਰਦੀ ਹੈ ਜੀ, ਪ੍ਰਸ਼ਾਸਨ ਕਰਦਾ ਆ।
ਸਰਕਾਰ ਵੱਲੋਂ ਕਰਾਇਆ ਜਾਂਦਾ।
ਹੁਣ ਦੁਕਾਨਦਾਰ ਥੋੜੀ ਕਰਨਗੇ ਜੀ। ਸੁਬਾਹ ਦਾ ਇਦਾਂ ਬਸ ਆਉਣਾ ਹਜੇ ਤੱਕ ਨਹੀਂ ਆਇਆ, ਸੁਬਾਹ ਦਾ ਸਾਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਨੇ ਇਹ।
ਹੁਣ ਸਮੂਹ ਦੁਕਾਨਦਾਰਾਂ ਨੇ ਕੀ ਫੈਸਲਾ ਕੀਤਾ?
ਬਸ ਇਹਨਾਂ ਨੂੰ ਜਿਹੜੀ ਵੋਟ ਪੈਣੀ ਸੀ ਉਹ ਵੀ ਨਹੀਂ ਪੈਂਦੀ ਜੀ। ਕੁੱਲ ਮਿਲਾ ਕੇ ਇਹ ਚੀਜ਼ ਆ, ਆਪਦੇ ਆਪ ਖਰਾਬ ਕਰ ਰਹੇ ਨੇ ਵੋਟਾਂ ਜੀ। ਇਹ ਕਦੇ ਨਹੀਂ ਦੇਖਿਆ, ਅਕਾਲੀ ਸਰਕਾਰ ਆ ਕੇ ਬਾਗੀ, ਕਾਂਗਰਸ ਆ ਕੇ ਬਾਗੀ, ਆ ਤੀਜੀ ਸਰਕਾਰ ਵੇਲੇ ਦੇਖਿਆ, ਪਹਿਲਾਂ ਕਦੇ ਨਹੀਂ ਦੇਖਿਆ ਜੀ।